ਸੈਕਟਰ ਯਾਰ, ਇੱਕ ਬੰਨੇ ਤੇ ਤੁਸੀਂ ਐਰੋ ਸਿਟੀ ਅੱਜ ਵਸਾਇਆ, ਜਿਹੜਾ ਗੇਟਵੇ ਆਫ ਮੋਹਾਲੀ ਬਣਾਇਆ GMADA ਦਾ ਆਪਣਾ, ਪੁੱਡਾ ਦਾ ਆਪਣਾ ਵਸਾਇਆ ਹੋਇਆ ਸੈਕਟਰ, TDI ਦੇ ਨਾਲ ਲੱਗਦਾ ਵਾ, ਉਹਨੂੰ ਵੀ ਉਹਨਾਂ ਨੇ ਬਾਹਰ ਕੱਢਤਾ। ਜਿਹੜੀ ਕਿ ਮੈਨੂੰ ਉਹ ਤੇ GMADA ਦਾ ਆਪਣਾ ਸੈਕਟਰ ਆ ਯਾਰ, ਤੁਸੀਂ ਵੇਚਿਆ, ਤੁਸੀਂ ਕਮਾਈ ਕੀਤੀ ਉੱਥੇ, ਉੱਥੇ ਲੋਕ ਰਹਿ ਰਹੇ ਨੇ, ਉਹਨੂੰ ਕੱਢਣ ਵਾਸਤੇ ਕੀ ਪ੍ਰੈਸ਼ਰ ਪਿਆ, ਕਿਉਂ ਕੱਢਿਆ ਗਿਆ, ਇਹਦਾ ਲੋਕ ਜਵਾਬ ਮੰਗਦੇ ਨੇ। ਮੈਂ ਸਮਝਦਾ ਅੱਜ ਮੈਂ ਕੱਲ ਕਮਿਸ਼ਨਰ ਸਾਹਿਬ ਨੂੰ ਨਿੱਜੀ ਤੌਰ ਤੇ ਵੀ ਮਿਲ ਕੇ ਆਇਆ, ਮੈਂ ਉਹਦੇ 'ਚ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ।
ਜੇਕਰ ਗੱਲ ਕੀਤੀ ਜਾਵੇ, ਜਿਹੜੇ ਪ੍ਰਾਈਵੇਟ ਸੈਕਟਰ ਦੇ ਇਨਵੋਲਵ ਕੀਤੇ ਗਏ ਨੇ, ਉਸ ਤੇ ਸੁਣਨ 'ਚ ਆ ਰਿਹਾ ਕਿ ਸਾਨੂੰ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ 80 ਤੋਂ 85 ਕਰੋੜ ਰੁਪਏ ਦਾ ਖਰਚਾ ਜਿਹੜਾ ਕਿ ਉਹ ਡਿਵੈਲਪਮੈਂਟ ਤੇ ਆਉਣ ਵਾਲਾ ਹੈ। ਤੇ GMADA ਜਿਹੜੇ ਸਰਕਾਰੀ ਅਧਿਕਾਰੀ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਉਹ ਸੈਕਟਰ ਜਿਹੜੇ ਹੈਗੇ ਨੇ ਐਕਵਾਇਰ ਕਰ ਲਏ ਗਏ, ਮਤਲਬ ਆਪਣੀ ਹੱਦਬੰਦੀ ਸ਼ਾਮਲ ਕਰ ਲਏ ਗਏ, ਜਿਨ੍ਹਾਂ ਤੇ 80 ਤੋਂ 85 ਕਰੋੜ ਰੁਪਇਆ ਖਰਚਾ ਆਉਣਾ ਹੈ ਡਿਵੈਲਪਮੈਂਟ ਵਾਸਤੇ। ਤੇ ਜਿਹੜੇ ਕਿ ਆਲਰੇਡੀ ਡਿਵੈਲਪਡ ਪਿੰਡ ਨੇ, ਜਿਵੇਂ ਬਲੌਂਗੀ ਹੋ ਗਿਆ ਜਾਂ ਬਰਿਆਲੀ ਹੋ ਗਿਆ, ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ।
ਨਹੀਂ, ਮੈਨੂੰ ਬੜਾ ਦੁੱਖ ਆ, ਕਿਉਂਕਿ ਵੇਖੋ, ਬਲੌਂਗੀ ਤੇ ਬੜਾ ਸ਼ਹਿਰ ਦੇ ਐਂਟਰੀ ਪੁਆਇੰਟ ਦੇ ਉੱਤੇ ਹੈ। ਸ਼ਹਿਰ ਦਾ ਉੱਥੇ ਸਾਰਾ ਪੰਜਾਬ ਤੋਂ ਜਿਹੜੇ ਲੋਕਾਂ ਨੇ ਆਉਣਾ, ਉਹਦੀ ਐਂਟਰੀ ਸਿਮਟਰੀ ਸਾਰੀ ਖਰਾਬ ਹੁੰਦੀ ਹੈ। ਉੱਥੇ ਬਹੁਤ ਕੰਮ ਕਰਨ ਦੀ ਲੋੜ ਆ। ਔਰ ਉਹ ਉੱਥੋਂ ਦੇ ਲੋਕਾਂ ਦੀ, ਸਾਰੇ ਲੋਕ ਉਹ ਮੋਹਾਲੀ 'ਚ ਕੰਮ ਕਰਦੇ ਨੇ, ਮੋਹਾਲੀ ਦੀ ਸਾਰੀ ਇੰਡਸਟਰੀ ਉਹ ਚਲਾਉਂਦੇ ਆ, ਮੋਹਾਲੀ ਦਾ ਸਾਰਾ ਲੋਕਾਂ ਦੇ ਘਰਾਂ 'ਚ ਅੱਜ ਭਾਵੇਂ ਕੋਠੀਆਂ ਬਣ ਰਹੀਆਂ, ਬਿਲਡਿੰਗ, ਉੱਥੇ ਕਿਉਂਕਿ ਵਰਕਰ ਰਹਿੰਦੇ ਨੇ, ਉਹ ਸਾਰੇ ਮੋਹਾਲੀ ਦੇ ਵਿੱਚ ਆਣ ਕੇ ਕੰਮ ਕਰਦੇ ਆ। ਮੋਹਾਲੀ ਦੀ ਗਰੋਥ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਆ। ਔਰ ਉਹ ਵੀ ਉਸ ਸ਼ਹਿਰ ਦਾ ਹਿੱਸਾ ਬਣਨ ਦਾ, ਉਹਨਾਂ ਨੂੰ ਵੀ ਹਿੱਸਾ ਹੋਣ ਦਾ ਇੱਕ ਮਾਣ ਹੋਣਾ ਚਾਹੀਦਾ, ਉਹਨਾਂ ਨੂੰ ਵੀ ਉਹਨਾਂ ਦਾ ਹੱਕ ਬਣਦਾ। ਮੈਂ ਸਮਝਦਾ ਇਹ ਜਿਹੜੀ ਗੱਲ ਕੀਤੀ ਹੈ, ਗਲਤ ਕੀਤੀ ਅਫਸਰਸ਼ਾਹੀ ਨੇ। ਔਰ ਇਹਦੇ ਉੱਤੇ ਅਸੀਂ ਵੀ ਕੰਮ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ, ਕਿਉਂਕਿ ਫਾਈਨਲ ਨੋਟਿਫਿਕੇਸ਼ਨ ਹਾਲੇ ਇਤਰਾਜ਼ ਦੇਣੇ ਆ, ਇਤਰਾਜ਼ ਲੋਕੀ ਵੀ ਦੇ ਰਹੇ ਨੇ, ਮੈਂ ਆਪਣੇ ਨਿੱਜੀ ਤੌਰ ਤੇ ਇਹਦੇ ਵੀ ਇੱਥੇ ਇਤਰਾਜ਼ ਦੇ ਰਿਹਾ। ਔਰ ਮੈਨੂੰ ਆਸ ਤੇ ਭਰੋਸਾ ਵਾ ਵੀ ਅਫਸਰਸ਼ਾਹੀ ਜਦੋਂ ਇਹ ਇਤਰਾਜ਼ ਸਾਰੇ ਜਾਣਗੇ, ਉਹਦੇ ਉੱਤੇ ਨਵਾਂ ਨੋਟੀਫਿਕੇਸ਼ਨ, ਜਿਹੜਾ ਫਾਈਨਲ ਨੋਟੀਫਿਕੇਸ਼ਨ ਹੋਣਾ, ਉਹਦੇ ਵਿੱਚ ਲੋਕਾਂ ਨੂੰ ਰਾਹਤ ਮਿਲੇਗੀ ਔਰ TDI ਜਿਹੜਾ ਵਾ ਉਹਦੇ ਏਰੀਏ ਜਿਹੜੇ ਸ਼ਾਮਲ ਕੀਤੇ ਜਾਣਗੇ। ਨਹੀਂ ਤੇ ਲੋਕ ਸੰਘਰਸ਼ ਵੀ ਕਰਨਗੇ, ਕੋਰਟਾਂ ਦਾ ਸਹਾਰਾ ਵੀ ਲੈਣਗੇ ਔਰ ਉਹਦੇ ਨਾਲ ਮੈਂ ਸਮਝਦਾ ਮਾਹੌਲ ਵੀ ਖਰਾਬ ਹੋਵੇਗਾ, ਸਮਾਂ ਲੋਕਾਂ ਦਾ ਖਰਾਬ ਹੋਵੇਗਾ।
ਕਹਿੰਦੇ ਨੇ। ਪਰ ਬਲੌਂਗੀ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਵਪਾਰ ਚੱਲ ਰਿਹਾ, ਉਹ ਇਲੀਗਲ ਜਿਹੜੀ ਕੋਲੋਨਾਈਜੇਸ਼ਨ ਹੈ, ਉਹਦਾ ਵਪਾਰ ਚੱਲ ਰਿਹਾ। ਔਰ ਜਿਹੜੇ ਲੋਕ ਉਹ ਕੋਲੋਨਾਈਜੇਸ਼ਨ ਕਰ ਰਹੇ ਇਲੀਗਲ, ਉਹਨਾਂ ਲੋਕਾਂ ਦੇ ਤਾਰ ਕਿਹਨਾਂ ਲੋਕਾਂ ਨਾਲ ਜੁੜੇ ਹੋਏ ਨੇ? ਜੇ ਤੁਸੀਂ ਉਹਦੇ ਵਿੱਚ ਪੜਤਾਲ ਕਰੋਗੇ, ਤੁਹਾਨੂੰ ਸਾਫ਼ ਪਤਾ ਲੱਗੇਗਾ ਕਿ ਬਲੌਂਗੀ ਨੂੰ ਕਾਰਪੋਰੇਸ਼ਨ 'ਚ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ। ਕਿਉਂਕਿ ਜੇ ਬਲੌਂਗੀ ਕਾਰਪੋਰੇਸ਼ਨ 'ਚ ਆਏਗਾ ਤੇ ਇੱਥੇ ਨਕਸ਼ੇ ਪਾਸ ਹੋਣਗੇ, ਇੱਥੇ ਤਾਜ਼ਾ ਪਾਣੀ ਦੇਣਾ ਪਏਗਾ, ਇੱਥੇ ਬਿਜਲੀ ਦੇ ਕਨੈਕਸ਼ਨ ਦੇਣੇ ਪੈਣਗੇ। ਅੱਜ ਦੀ ਡੇਟ 'ਚ ਹਾਲਾਤ ਕੀ ਹੈ ਕਿ ਇੱਕ ਕਨੈਕਸ਼ਨ ਦੇ ਉੱਤੇ 20-20, 25-25 ਘਰਾਂ ਨੂੰ ਬਿਜਲੀ ਜਾ ਰਹੀ ਹੈ। ਲੋਕਾਂ ਕੋਲ ਤਾਜ਼ਾ ਪਾਣੀ ਹੈ ਨਹੀਂ, ਤਾਜ਼ਾ ਪਾਣੀ ਵੀ ਵੇਚਿਆ ਜਾ ਰਿਹਾ। ਔਰ ਜਿਹੜੀ ਇਲੀਗਲ ਕੋਲੋਨਾਈਜੇਸ਼ਨ ਦਾ ਮਾਫੀਆ ਹੈ, ਉਹ ਪੂਰੇ ਜ਼ੋਰ ਤੇ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੈਗੀਆਂ ਨੇ, ਇਹ ਕੁੱਲ ਮਿਲਾ ਕੇ ਜਿਹੜੀ ਅੱਜ ਦੀ ਪੋਲੀਟੀਕਲ ਜਮਾਤ ਹੈਗੀ ਹੈ, ਜਿਹੜੀ ਕਲਾਸ ਹੈਗੀ ਆ, ਉਹਨੂੰ ਪ੍ਰੇਰਿਤ ਕਰ ਰਹੀ ਹੈ ਕਿ ਉਹ ਬਲੌਂਗੀ ਨੂੰ ਕਿਸੇ ਵੀ ਹਾਲਤ ਵਿੱਚ ਕਾਰਪੋਰੇਸ਼ਨ 'ਚ ਆਉਣ ਦੇਵੇ। ਪਰ ਅਸੀਂ ਵਚਨਬੱਧ ਹਾਂ, ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਹੀ ਸਰਕਾਰ ਬਣਾਏਗੀ, ਜਿਹੜਾ ਸਭ ਤੋਂ ਪਹਿਲੇ ਕੰਮ ਕੀਤੇ ਜਾਣਗੇ, ਉਹ ਬਲੌਂਗੀ ਵਿੱਚ ਨਾਲਾ ਪੱਕਾ ਕਰਾਇਆ ਜਾਏਗਾ, ਉੱਥੇ ਛੱਟ ਘਾਟ ਬਣਾਇਆ ਜਾਏਗਾ, ਉੱਥੇ ਡਿਸਪੈਂਸਰੀ ਵਧੀਆ ਤਰੀਕੇ ਨਾਲ ਚਲਾਈ ਜਾਏਗੀ, ਉੱਥੇ ਸਕੂਲ ਦਾ ਜਿਹੜਾ ਕੰਮ ਹੋਏਗਾ, ਵਧੀਆ ਤਰੀਕੇ ਨਾਲ ਕਰਾਇਆ ਜਾਏਗਾ, ਤਾਂ ਕਿ ਇਹ ਜਿਹੜੇ ਲੋਕ ਆ ਜਿਨ੍ਹਾਂ ਕਰਕੇ ਅੱਜ ਮੋਹਾਲੀ ਖੜਾ ਹੋਇਆ, ਉਹ ਲੋਕ ਆਪਣਾ ਚੰਗਾ ਜੀਵਨ ਬਤੀਤ ਕਰ ਸਕਣ। ਧੰਨਵਾਦ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।